ਹੋਰ ਜੀ, ਕੀ ਹਾਲ ਦੋਸਤੋ? ਸਾਰੇ ਠੀਕ ਠਾਕ ਹੋਵੋਗੇ, ਉਮੀਦ ਕਰਦੇ ਹਾਂ। ਆਜੋ ਪਹਿਲਾਂ ਆਪਾਂ ਵੀਡੀਓ ਦੇਖਦੇ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮੇਰੇ ਕੋਲੇ ਰਾਤ ਦੇ ਸਾਰੇ ਸਾਡੇ ਪਿੰਡ ਦੇ ਵੀਡੀਓ ਸੈਂਡ ਕਰੀ ਜਾਂਦੇ ਆ, "ਆਹ ਵੇਖ, ਤੈਨੂੰ ਨਿਹੰਗ ਸਿੰਘਾਂ ਨੇ ਧਮਕੀ ਦੇਤੀ, ਫਲਾਣਾ ਕਰਤਾ, ਢੀਂਗੜ ਕਰਤਾ।" ਮੈਂ ਤਾਂ ਜਾਈ ਜਾਂਦਾ ਸੀ ਘੁੰਮਣ ਤੇ ਰਾਤ ਮੈਂ ਲੇਟ ਹੋ ਗਿਆ, ਨਹੀਂ ਮੈਂ ਰਾਤ ਹੀ ਜਵਾਬ ਦੇ ਦਿੰਦਾ। ਠੀਕ ਆ, ਕੋਈ ਪੰਜਾਬ ਦਾ ਕੋਈ ਤਰਨਾ ਦਲ ਆਲਾ ਜਥੇਦਾਰ ਜਗਦੀਪ ਸਿੰਘ ਹੈਗਾ ਗਾ, ਉਹਨੇ ਕਿਹਾ ਗਾ ਵੀ ਨੂਰ ਦਾ ਪਾਪਾ ਗੰਦ ਪਾਉਣਾ ਬੰਦ ਕਰ ਦੇ, ਸਿੱਧੀ ਚੇਤਾਵਨੀ ਆ। ਪਹਿਲੀ ਗੱਲ ਜਥੇਦਾਰ ਸਾਹਿਬ ਨੂੰ ਵੀ ਤੁਸੀਂ ਲੋਕਾਂ ਦੀਆਂ ਦਿਖਾਈਆਂ ਜਿਹੜੀਆਂ ਵੀਡੀਓ ਦੇਖੀਆਂ, ਉਹ ਲੋਕਾਂ ਨੇ AI ਨਾਲ ਐਡਿਟ ਕੀਤੀਆਂ ਹੋਈਆਂ। ਮੇਰੇ ਪੇਜ ਤੇ ਉਵੇਂ ਦੀ ਇੱਕ ਵੀ ਵੀਡੀਓ ਹੈ ਨਹੀਂ ਗੀ। ਤੁਸੀਂ ਆਪ ਜਾ ਕੇ ਮੇਰੇ ਪੇਜ ਨੂੰ ਫੋਲੋ ਕਰੋ ਤੇ ਮੇਰੀਆਂ ਕੰਟੀਨਿਊ ਵੀਡੀਓ ਦੇਖੋ, ਠੀਕ ਆ? ਮੇਰੀਆਂ ਕੰਟੀਨਿਊ ਵੀਡੀਓ ਦੇਖੋ, ਜਮਾਂ ਨਾਰਮਲ ਵੀਡੀਓ ਆ ਮੇਰੀਆਂ। ਤੇ ਜਿਹੜਾ ਆ ਤੁਹਾਡੇ ਪੰਜਾਬ ਦੇ ਲੋਕ ਸਾਰਾ ਦਿਨ ਮੈਨੂੰ ਗੰਦੀਆਂ ਗਾਲਾਂ ਕੱਢਦੇ ਆ, ਉਹ ਮਾਵਾਂ ਭੈਣਾਂ ਗਾਲਾਂ ਸੁਣਦੀਆਂ ਉਦੋਂ ਮਾੜਾ ਨਹੀਂ ਲੱਗਦਾ? ਮੈਂ ਤਾਂ ਅੱਜ ਤੱਕ ਕਦੇ ਗਾਲ ਵੀ ਨਹੀਂ ਕੱਢੀ ਸੋਸ਼ਲ ਮੀਡੀਆ ਤੇ ਆ ਕੇ। ਸਾਰਾ ਦਿਨ ਆ ਮੈਨੂੰ ਇੱਕ ਚਿੱਬੜ ਜਿਹਾ ਰੋਸਟਰ ਹੈਗਾ, ਉਹਨੇ ਕੱਲ੍ਹ ਲਾ ਰੱਖਿਆ ਸੀਗਾ, ਇਹ ਡਬਲ ਮੀਨਿੰਗ ਗੱਲਾਂ ਕਰਦਾ। ਤੇ ਉਸ ਚਿੱਬੜ ਨੂੰ ਮੈਂ ਪੁੱਛਣਾ ਚਾਹੁੰਨਾ ਗਾ ਵੀ ਡਬਲ ਮੀਨਿੰਗ ਗੱਲ ਤੂੰ ਮੈਨੂੰ ਲੈ ਸਾਬਤ ਕਰ ਦੇ, ਮੈਂ ਸਾਰਾ ਮੇਰਾ ਚੈਨਲ ਡਿਲੀਟ ਮਾਰ ਦੂੰਗਾ। ਨਾ ਮੈਂ ਅੱਜ ਤਾਈਂ ਕਦੇ ਡਬਲ ਮੀਨਿੰਗ ਗੱਲ ਕਰੀ ਆ ਤੇ ਨਾ ਮੈਨੂੰ ਕਦੇ ਲੋੜ ਆ ਕਰਨ ਦੀ, ਠੀਕ ਆ? ਦੂਜੀ ਗੱਲ, ਐਂ ਕਹਿੰਦੇ ਸੀ ਵੀ ਮਾਫੀ ਮੰਗੇ। ਪਹਿਲੀ ਗੱਲ, ਨਾ ਮੈਂ ਕਦੇ ਗਲਤ ਕੰਟੈਂਟ ਪਾਇਆ ਤੇ ਨਾ ਕਦੇ ਪਾਵਾਂ। ਮੈਂ ਵੀ ਇੱਕ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾਗਾ, ਐਡਾ ਮਾੜਾ ਕੋਈ ਵੀ ਨਹੀਂ ਹੁੰਦਾ ਜਿੰਨਾ ਤੁਸੀਂ ਲੋਕਾਂ ਨੇ, ਜਿੰਨਾ ਮੈਨੂੰ ਰੋਸਟਰਾਂ ਨੇ ਬਣਾ ਰੱਖਿਆ। ਤੇ ਜਥੇਦਾਰ ਜਗਦੀਪ ਸਿੰਘ ਨੂੰ ਮੈਂ ਬੇਨਤੀ ਕਰਦਾ ਵੀ ਮਾਫੀ ਦੀ ਗੱਲ ਚੱਲ ਮੈਂ ਬਾਅਦ ਚ ਕਰ ਦਾਂਗਾ, ਪਹਿਲਾਂ ਮੈਂ ਬੇਨਤੀ ਕਰਦਾ ਵੀ ਤੁਸੀਂ ਮੇਰੀਆਂ ਵੀਡੀਓ ਦੇਖੋ। ਤੇ ਦੂਜਾ, ਲੋਕਾਂ ਨੇ AI ਨਾਲ ਵੀਡੀਓ ਐਡਿਟ ਕਰ ਕਰਕੇ, ਕਰ ਕਰਕੇ ਸਾਨੂੰ ਸੋਸ਼ਲ ਮੀਡੀਆ ਤੇ ਨੰਗੇ ਕਰ ਰੱਖਿਆ। ਕੀ ਤੁਸੀਂ ਮੈਨੂੰ ਉਹਨਾਂ ਤੋਂ ਇਨਸਾਫ ਦਿਲਵਾਓਗੇ? ਮੇਰੇ ਪੇਜ ਤੇ ਤਾਂ ਉਹ ਜਿਹੀਆਂ ਨੰਗੇ ਦੀਆਂ ਵੀਡੀਓ ਹੈ ਨਹੀਂ ਗੀਆਂ, ਜਿਹੜਾ ਸਾਨੂੰ ਲੋਕਾਂ ਨੇ ਨੰਗੇ ਕਰ ਰੱਖਿਆ। ਪਹਿਲਾਂ ਤੁਸੀਂ AI ਵਾਲਿਆਂ ਨੂੰ ਫੜੋ ਵੀ ਜਿਹੜਾ ਇੰਨਾ ਮਤਲਬ ਜਮਾਂ ਹੀ ਮਤਲਬ ਸਿਰ ਸਾਡਾ ਲਾ ਕੇ ਤੇ ਅੱਗੇ ਥੱਲੇ ਨੰਗੇ ਬੰਦੇ ਦੀ ਕਿਸੇ ਹੋਰ ਦੀ ਫੋਟੋ ਲਾ ਦਿੰਦੇ ਆ, ਤੇ ਉਹਨਾਂ ਦਾ ਦੱਸੋ ਹੁਣ ਅਸੀਂ ਕੀ ਕਰੀਏ? ਸਭ ਤੋਂ ਜ਼ਿਆਦਾ ਹੁਣ ਦੱਸੋ ਨਿਊਡਿਟੀ ਉਹਨਾਂ ਨੇ ਫੈਲਾਈ ਆ ਜਾਂ ਮੈਂ ਫੈਲਾਈ ਆ? ਠੀਕ ਆ, ਚੱਲ ਮੰਨਦੇ ਆ, ਅੱਜ ਤੋਂ 5-7 ਸਾਲ ਪਹਿਲਾਂ ਮੈਂ ਲੱਗਿਆ ਸੀਗਾ, ਉਦੋਂ ਮੈਂ ਬੱਚੇ ਬੁੱਧੀ 'ਚ ਸੀਗਾ, ਐਡਾ ਕੋਈ ਨਹੀਂ ਪਤਾ ਸੀਗਾ। ਕੋਈ ਦੋ ਚਾਰ ਵੀਡੀਓ 'ਚ ਕੋਈ ਮੰਨਦਾ ਮੈਂ ਵੀ ਚੱਲ ਮਾੜੀ ਮੋਟੀ ਕੋਈ ਹੋ ਗਈ ਹੋਣੀ ਊਚ ਨੀਚ, ਮੰਨ ਲੈਨੇ ਆ, ਕੋਈ ਦਿੱਕਤ ਨਹੀਂ ਆਪਾਂ ਨੂੰ, ਜਿਹੜੀ ਚੀਜ਼ ਹੈ ਮੰਨ ਲਾਂਗੇ। ਬਾਕੀ ਤੁਸੀਂ ਮੇਰੇ ਪੇਜ ਤੇ ਆਓ, ਮੇਰੀਆਂ ਵੀਡੀਓ ਮੈਨੂੰ ਫੋਲੋ ਕਰੋ, ਕੰਟੀਨਿਊ ਦੇਖੋ ਮੇਰੀਆਂ ਵੀਡੀਓ। ਮੈਂ ਤਾਂ ਘੁੰਮਣ ਵਾਸਤੇ ਨਿਕਲਿਆ ਵਿਆ ਕੱਲ੍ਹ ਦਾ ਹੀ, ਤੇ ਰਾਤ ਦੇ ਲੋਕ ਮੇਰੇ ਡੰਡਾ ਦੇਈ ਖੜੇ ਆ ਸਾਡੇ ਪਿੰਡ ਵਾਲੇ ਵੀ ਆਹ ਦੇਖ, ਆਹ ਦੇਖ, ਤੈਨੂੰ ਚੇਤਾਵਨੀ ਦੇਤੀ। ਉਹ ਭਲਿਓ ਮਾਣਸੋ, ਵਿਚਾਰੇ ਜਥੇਦਾਰ ਨੂੰ ਕੀ ਪਤਾਗਾ, ਉਹਨੂੰ ਤਾਂ ਜਿਵੇਂ ਲੋਕਾਂ ਨੇ ਕਿਹਾ ਉਹਨੇ ਵਿਚਾਰੇ ਨੇ ਬੋਲਤਾ।
ਠੀਕ ਆ। ਪਰ ਫਿਰ ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਗਲਤ ਆ, ਉਹ ਬਾਈ ਜਥੇਦਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਬਾਈ ਦੇਖ ਯਾਰ, ਮੈਨੂੰ ਆ ਰੋਸਟਰ ਜਿਹੜੀਆਂ ਵੀਡੀਓ ਅੱਜ ਤੇਰੇ ਅੱਗੇ ਆਈਆਂ ਤੇ ਇਹੀ ਵੀਡੀਓ ਫੇਰ ਅੱਗੇ ਆਉਣਗੀਆਂ, ਫੇਰ ਤੁਸੀਂ ਕਹਿ ਦੋਗੇ ਵੀ ਇਹਨੇ ਮਾਫੀ ਮੰਗੀ ਸੀ, ਦੁਬਾਰਾ ਫੇਰ ਗੰਦ ਪਾਈ ਜਾਂਦਾ। ਕਿਉਂ? ਕਿਉਂਕਿ ਉਹ ਵੀਡੀਓ ਮੇਰੇ ਪੇਜ ਤੇ ਹੈ ਨਹੀਂਗੇ, ਲੋਕ ਐਡਿਟ ਕਰ ਕਰਕੇ ਅੱਗੇ ਲੋਕਾਂ ਨੂੰ ਭਟਕਾਈ ਜਾਂਦੇ ਆ, ਠੀਕ ਆ। ਤੇ ਤੁਸੀਂ ਫੇਰ ਕਹਿ ਦੋਗੇ ਵੀ ਇਹਨੇ ਮਾਫੀ ਮੰਗੀ ਸੀ, ਫੇਰ ਗੰਦ ਪਾਈ ਜਾਂਦਾ ਗਾ ਇਹ ਤਾਂ, ਠੀਕ ਆ। ਉਹ ਵੀਡੀਓ ਨਾ ਮੇਰੇ ਪੇਜ ਤੇ ਪਹਿਲਾਂ ਹੈਗੀਆਂ ਤੇ ਨਾ ਦੁਬਾਰਾ ਹੋਣਗੀਆਂ। ਉਹ ਵੀਡੀਓ ਫੇਰ ਤੁਹਾਡੇ ਅੱਗੇ ਦੁਬਾਰਾ ਦੁਬਾਰਾ ਹੋਰ ਲੋਕ ਐਡਿਟ ਕਰਕੇ ਭੇਜਣਗੇ, ਫੇਰ ਤੁਹਾਨੂੰ ਐਂ ਲੱਗੂਗਾ ਵੀ ਯਾਰ ਇਹ ਤਾਂ ਹਟਿਆ ਨਹੀਂਗਾ, ਇਹ ਤਾਂ ਹਟਿਆ ਨਹੀਂਗਾ, ਠੀਕ ਆ। ਰਹੀ ਗੱਲ ਮਾਫੀ ਦੀ, ਜਿਹਨੇ ਇਹ ਧਰਮ ਬਣਾਇਆ, ਸਭ ਤੋਂ ਵੱਡਾ ਕੌਣ ਆ? ਗੁਰੂ ਨਾਨਕ ਪਾਤਸ਼ਾਹ, ਜਿਹਨੇ ਇਹ ਧਰਮ ਬਣਾਇਆ, ਇਹ ਪੰਜਾਬੀਅਤ ਦੀ ਆਪਣੀ ਸਿਰਜਣਾ ਕੀਤੀ, ਠੀਕ ਆ। ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਮੈਂ ਆਪਣੀ ਮਾਫੀ ਮੰਗਦਾ ਤੇ ਸਮੂਹ ਸਾਧ ਸੰਗਤ ਤੋਂ ਵੀ ਮਾਫੀ ਮੰਗਦਾ। ਜੇ ਤੁਹਾਨੂੰ ਐਂ ਲੱਗਦਾ ਵੀ ਮੈਂ ਕੋਈ ਨਿਊਡਿਟੀ ਫੈਲਾਈ ਜਾਂਦਾ ਜਾਂ ਮੈਂ ਕੋਈ ਮਤਲਬ ਗਲਤ ਵੀਡੀਓ ਪਾਈ ਜਾਂਦਾ, ਮੇਰਾ ਦਿਲ ਤਾਂ ਨਹੀਂ ਮੰਨਦਾ ਵੀ ਮੈਂ ਗਲਤ ਪਾਈ ਆ। ਚਲੋ ਲੋਕ ਬਣਾ ਦਿੰਦੇ ਆ, ਮਾਫੀ ਨਾਲ ਕਦੇ ਕੋਈ ਬੰਦਾ ਛੋਟਾ ਨਹੀਂ ਹੋ ਜਾਂਦਾ, ਠੀਕ ਆ। ਮੈਨੂੰ ਕਿਹਾ, ਆਪਾਂ ਤਾਂ ਭਾਈ ਸਾਹਿਬ ਸੰਗਤ ਦੀਆਂ ਜੁੱਤੀਆਂ 'ਚ ਬਹਿਣ ਨੂੰ ਤਿਆਰ ਆ ਜੇ ਲੋਕ ਕਹਿਣਗੇ ਤਾਂ, ਠੀਕ ਆ। ਤੇ ਮੈਂ ਇੱਕ ਚੰਗੇ ਘਰ ਤੋਂ ਬਿਲੋਂਗ ਕਰਦਾਗਾ, ਐਡਾ ਮਾੜਾ ਕੋਈ ਵੀ ਨਹੀਂ ਹੁੰਦਾ ਜਿੰਨਾ ਮਤਲਬ ਤੁਸੀਂ ਸੋਚਦੇ ਹੋ। ਲੋਕ ਥੋੜਾ ਜਿਹਾ ਗਲਤ ਚੀਜ਼ ਨੂੰ ਜ਼ਿਆਦਾ ਉਹ ਕਰਦੇ ਆ। ਹੁਣ ਰਾਤ ਦੇ ਐਂ ਸੋਚੋ ਨਿਹੰਗ ਸਿੰਘਾਂ ਨੇ ਦੇਤੀ। ਯਾਰ ਨਿਹੰਗ ਸਿੰਘਾਂ ਨੂੰ ਮਤਲਬ ਲੋਕ ਗੁੰਡੇ ਕਿਉਂ ਸਾਬਿਤ ਕਰਨਾ ਚਾਹੁੰਦੇ ਆ ਵੀ ਇਹ ਗੁੰਡਾ ਰਾਜ ਕਰਦੇ ਆ, ਇਹ ਐਂ ਕਰਦੇ ਆ, ਫਲਾਣਾ ਕਰ। ਉਹ ਯਾਰ ਸਾਡਾ ਭਰਾ ਹੈਗਾ ਉਹ ਵੀ, ਜਿਹਨੇ ਮੈਨੂੰ ਕਹਿਤਾ, ਉਹਨੇ ਕਹਿਤਾ ਤੇ ਮੈਂ ਮੰਨ ਲਿਆ।
ਅੱਛਾ ਜੀ, ਨੂਰ ਦੇ ਡੈਡੀ ਨੇ ਆਂਹਦਾ ਵੀ ਮਾਫੀ ਵੀ ਉਹਨੇ ਮੰਗ ਲਈ ਆ। ਬਾਕੀ ਉਹਨੇ ਆਖਿਆ ਵੀ ਮੇਰਾ ਪੇਜ ਚੈੱਕ ਕਰ ਲਓ, ਜੇ ਕੋਈ ਗੰਦੀਆਂ ਵੀਡੀਓ ਹੋਣ ਤਾਂ ਜਿੱਥੇ ਕਹੋਗੇ ਉੱਥੇ ਖੜ੍ਹ ਜੂੰਗਾ। ਦੋ ਚਾਰ ਉਹ ਆਂਹਦਾ ਸੀ ਬੇਸੂਹੀ ਦੇ ਵਿੱਚ ਵੀਡੀਓ ਪੈ ਗਈਆਂ, ਜਦੋਂ ਚੱਲਿਆ ਚੱਲਿਆ ਕੰਮ ਸੀ। ਤੁਹਾਨੂੰ ਆਮ ਹੀ ਪਤਾ ਹੈਗਾ, ਤੁਹਾਨੂੰ ਆਮ ਹੀ ਪਤਾ ਹੈਗਾ ਵੀ ਕੋਈ ਬੰਦਾ ਜਦੋਂ ਨਵਾਂ ਨਵਾਂ ਕੰਮ ਕਰਨ ਲੱਗਦਾ, ਉਹਨੂੰ ਨਹੀਂ ਧਿਆਨ ਹੁੰਦਾ ਇਹਨਾਂ ਚੀਜ਼ਾਂ ਦਾ। ਤੇ ਤਾਂ ਕਰਕੇ ਉਹਨੇ ਮਾਫੀ ਮੰਗ ਲਈ ਆ ਹੁਣ, ਉਹਨੇ ਮਾਫੀ ਮੰਗ ਲਈ ਆ ਹੁਣ। ਜੇ ਕੋਈ ਮਾਫੀ ਮੰਗ ਲੈਂਦਾ ਤਾਂ ਉਹ ਛੋਟਾ ਨਹੀਂ ਹੋ ਜਾਣਾ ਹੁੰਦਾ, ਤੇ ਮਾਫੀ ਦੇਣ ਵਾਲਾ ਜਿਹੜਾ ਹੁੰਦਾ ਉਹ ਬਹੁਤ ਵੱਡਾ ਹੋ ਜਾਂਦਾ। ਗੱਲ ਇਹਦੇ ਵਿੱਚ ਇਹ ਆ ਜਾਂਦੀ ਹੈ, ਪਿੰਡ ਵਾਲੇ ਬਹੁਤ ਹੀ ਜ਼ਿਆਦਾ ਤੰਗ ਕਰਦੇ, ਜਿਵੇਂ ਕਿ ਕੱਲ੍ਹ ਮੈਂ ਤੁਹਾਨੂੰ ਵੀਡੀਓ ਪਾਈ ਸੀ ਜੱਟ ਬਾਬੇ ਬਾਂਦਰਾਂ ਵਾਲਿਆਂ ਦੀ, ਉਹਨਾਂ ਨੂੰ ਵੀ ਪਿੰਡ ਵਾਲੇ ਝੇਡਾ ਕਰਨ ਲੱਗ ਜਾਂਦੇ ਆ, ਤੇ ਇਹ ਕਹਿ ਰਿਹਾ ਮੈਨੂੰ ਵੀ ਕਰ ਰਹੇ ਆ ਹੁਣ। ਠੀਕ ਹੈ, ਜੇ ਵੀਡੀਓ ਚੰਗੀ ਲੱਗੇ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਠੀਕ ਹੈ ਵੀਰੇ।